ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਵਿਧਾਇਕ ਪ੍ਰਧਾਨ ਸਭਾ ਹਲਕਾਈ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸੜਕਾਂ ਹੀ ਸਾਫ ਕਰ ਰਹੇ ਇਹ ਅੰਮ੍ਰਿਤਸਰ ਤੋਂ ਆਪ ਬਾਬਾ ਬੁੱਢਾ ਸਾਹਿਬ ਦੀ ਵਿਚਾਰੋਂ ਹੋਵੇ ਉਹਦੇ ਇਹ ਨਾਲੇ ਤੋਂ ਫਤਿਹ ਟੂੜੀਆਂ ਦੇ ਅੱਗੇ ਵੀ ਇਹ ਸੜਕ ਬਣਾਇਸੀ ਆਪਾਂ 54 ਕਰੋੜ ਰੁਪਇਆ ਲਾ ਕੇ 11 ਕਰੋੜ ਰੁਪਇਆ ਪਿੱਛੇ ਲਾਇਆ ਸੀਗਾ ਜਾਣਿਆ ਸੀ 60 65 ਕਰੋੜ ਦੇ ਲਾਗੇ ਇਹ ਸੜਕ ਦੇ ਉੱਤੇ ਲਾਇਆ ਇੱਥੇ ਜਿਹੜਾ ਆਇਆ ਥੋੜੇ ਦੇ ਪਹਿਲਾਂ ਇਹਦੇ ਤੇ 6-6 ਫੁੱਟ ਪਾਣੀ 5-5 ਫੁੱਟ ਪਾਣੀ ਇੱਥੇ ਤੇ 4 ਫੁੱਟ ਇੱਕ ਇਸ ਤੇ ਵੀ ਫੁੱਟ ਪਾਣੀ ਪਰ ਬਾਪੇ ਦੀ ਇੰਨੀ ਕਿਰਪਾ ਹੋਈ ਇਮਾਨਦਾਰੀ ਨਾਲ ਬਣੀ ਏ ਸੜਕ ਇੰਨੀ ਵਧੀਆ ਬਣੀ ਕਿ ਸੜਕ ਕਿਦੋਂ ਟੁੱਟੀ ਨਹੀਂ ਮਾੜੇ ਪੱਧਰੇ ਕਿਦੋਂ ਕੰਡੇ ਜਿਹੜੇ ਉਹ ਭੁੱਲ ਗਏ ਜਿੱਥੇ ਪਾਣੀ ਬਹੁਤ ਸਪੀਡ ਨਾਲ ਵਜਾ ਪਰ ਕੁੱਲ ਵਲਾ ਕੇ ਤੁਸੀਂ ਦੇਖੋ ਇੱਕ ਸੜਕ ਅੰਬਸਰ ਤੱਕ ਉਸੇ ਤਰ੍ਹਾਂ ਦੀ ਨਹੀਂ ਮੇਰੇ ਹਲਕੇ ਦੇ ਵਿੱਚ ਇਹੀ ਮੇਨ ਸੜਕ ਸੀ ਤੇ ਇਹੋ ਅੱਛਰ ਜਿਹੜੀ ਬਚ ਗਈ ਬਾਕੀ ਲਿੰਕ ਟੁੱਟਾਂ ਖਾਲੀਆਂ ਜੜੀਆਂ ਝੜ ਗਈਆਂ ਇਹਨੂੰ ਕਹਿੰਦੇ ਇਮਾਨਦਾਰੀ ਦਾ ਕੰਮ ਇੰਨਾ ਵਧੀਆ ਕੰਮ ਠੇਕੇਦਾਰਾਂ ਨੇ ਮੇਰੇ ਅਫਸਰਾਂ ਨੇ ਕੀਤਾ ਸੀਗਾ ਕਿ ਅੱਜ ਕੋਈ ਗਿਲਾ ਨਹੀਂ ਹੈ ਮੈਨੂੰ ਕੋਈ ਦੁੱਖ ਨਹੀਂ ਹੈ ਮੈਂ ਸਮਝਦਾ ਕਿ ਵਕਾਈ ਜੇ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ ਕੰਮ ਦੇ ਰਿਜ਼ਲਟ ਚੰਗੇ ਹੁੰਦੇ ਆ ਅੱਜ ਇੱਕ ਛੜਕਸੀ ਸਾਫ ਕਰ ਰਹੇ ਹਾਂ ਸਫਾਈ ਦਾ ਆਖਰੀ ਦਿਨ ਹੈ ਬਾਬਾ ਜੀ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਚ ਹੀ ਇਹ ਛੜਕ ਨੂੰ ਸਾਫ ਕਰਾਵੇ ਆ ਪਦੇ ਮੰਦ ਖੁਸ਼ ਹੋ ਗਿਆ ਵੇਖ ਕੇ ਕਿ ਇੰਨੀ ਪਿਆਰੀ ਛੜਕ ਜਿੱਤੇ ਇੰਨਾ ਵੱਡਾ ਪਾਣੀ ਆਇਆ ਹੋਵੇ ਜਿਹਦੇ ਤੇ ਪਿਛਲੇ 15 ਦਿਨ ਤੋਂ ਜਿਹੜੇ ਸਾਡੇ ਕਾਸੇਵਾਲ ਏ ਬਾਬੇ ਮਿੱਟੀ ਦਾ ਕੰਮ ਕਰਵੇ ਅੰਦੇ ਅੱਗੇ ਜਿਹੜੇ ਆ ਬੰਦ ਬੰਦੇ ਹਜ਼ਾਰਾਂ ਟਰਾਲੀਆਂ ਮਿੱਟੀ ਦੀਆਂ ਲੰਘਦੇ ਆ ਹਜ਼ਾਰਾਂ ਟਰਾਲੀਆਂ ਸੇਵਾ ਵਾਲੇ ਲੰਘੇ ਪਾਦੇ ਸੜਕ ਜਿਹੜੀ ਆ ਉਦਾਂ ਹੀ ਮਜ਼ਬੂਤ ਦੀ ਮਜ਼ਬੂਤ ਆ ਮੈਨੂੰ ਇਹ ਮੰਦੀ ਬਹੁਤ ਖੁਸ਼ੀ ਹੋਈ ਕੋਈ ਨਾਲੇ ਜਿਹੜਾ ਵੀ ਕੰਮ ਕਰਾਵਾਂਗੇ ਇਮਾਨਦਾਰੀ ਦੇ ਨਾਲ ਵਧੀਆ ਕੋਈ ਕੰਮ ਜਿਹੜਾ ਇੱਦਾ ਦਾ ਦੀ ਹੋਊਗਾ ਕਿ ਜਿਹੜੇ ਕੰਮ ਦੀ ਲੋਕ ਲਾਂਮਾ ਦੇਣ ਇਹ ਸਾਲ ਹੋ ਗਿਆ 1.5 ਸਾਲ ਸੜਕ ਬਣੀ ਨੂੰ ਤੁਸੀਂ ਦੇਖ ਲਓ ਕਿੰਨੀ ਵਧੀਆ ਸੜਕ ਜਿਹੜੀ ਉਹ ਬਣੀ ਐ ਕਿੰਨਾ ਵਧੀਆ ਤੇ ਕੰਮ ਹੋਇਆ ਸੋ ਅੱਜ ਬਾਬਾ ਬੁੱਢਾ ਸਾਹਿਬ ਦੀ ਦੀ ਕਿਰਪਾ ਹੋਈ ਆ ਅਸੀਂ ਸੇਵਾ ਕਰਦੇ ਛੜਕ ਦੇ ਉੱਤੇ ਆ ਦੇਖੋ ਪਿੱਛੇ ਟਿੱਪਾ ਪਾਦੇ ਕਿ ਟਿੱਪਲ ਮਿੱਟੀ ਦਾ ਪਾਦੇ ਇਦਾਂ ਪਤਾ ਨਹੀਂ ਜਿਆਦਾ ਟਿੱਪਾ ਰੋਜ਼ ਮਿੱਟੀ ਦੇ ਭਰੇ ਲੰਘਦੇ ਸਾਡਾ ਬੰਦ ਬੰਨਦੇ ਬਾਬੇ ਪਾਦੇ ਸੜਕ ਜਿਹੜੀ ਇੰਨੀ ਮਜ਼ਬੂਤ ਐ ਕਿ ਛੜਕ ਤੇ ਕੁਛ ਨਹੀਂ ਹੋਇਆ ਔਰ ਇੰਨਾ ਸੇਵਾ ਕਰਦੇ ਆ ਮਿੱਟੀ ਦਾ ਟਿੱਪਾ ਇਹ ਮਿੱਟੀ ਦਾ ਢਿੱਪ ਹੈ ਉਹ ਵੀ ਮਿੱਟੀ ਦਾ ਢਿੱਪ ਹੈ ਪਿਛਲਾ ਮਿੱਟੀ ਦਾ ਢਿੱਪ ਹੈ ਇਹ ਲੰਗੜ ਨੇ ਇਹਦੇ ਬਹੁਤ ਦਿਨ ਤੋਂ ਲੰਗੜਿਆ ਕਿਉਂਕਿ ਸਾਡੇ ਸੰਤ ਮਹਾਂਪੁੱਤ ਜਿਹੜੇ ਗਾੜੀ ਸੇਵਾ ਕਰਦੇ ਕੋ ਮੇਰੇ ਕਹਾਂ ਤੋਂ ਪਾਵ ਕੇ ਜੇ ਚੰਗੀ ਮਾਨਤਾ ਵੀ ਨਾ ਸ਼ਰਕ ਬਣੀ ਅੱਜ ਇਹ ਸ਼ਰਕ ਸਾਡੀ ਕਾੜ ਕੱਢ ਗਈ ਅੱਧ ਲੋਕਾਂ ਨੂੰ ਇਹ ਸ਼ਰਕ ਤੇ ਕੋਈ ਤੰਗੀ ਨਹੀਂ ਆਈ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਵਿਧਾਇਕ ਪ੍ਰਧਾਨ ਸਭਾ ਹਲਕਾਈ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸੜਕ ਹੈ ਸਾਫ ਕਰਦੇ ਇਹ ਅੰਮ੍ਰਿਤਸਰ ਤੋਂ ਆ ਬਾਬਾ ਬੁੱਢਾ ਸਾਹਿਬ ਦੀ ਦੇਖਾ ਤੋਂ ਹੋ ਰਹੀ ਹੈ। ਉਹਦੇ ਇਹਦੇ ਨਾਲੇ ਤੋਂ ਫਤਿਹਗਾ ਟੂੜੀਆਂ ਦੇ ਅੱਗੇ ਵੀ ਇਹ ਸੜਕ ਬਣਾਇਸੀ ਆਪਾਂ 54 ਕਰੋੜ ਰੁਪਇਆ ਲਾ ਕੇ 11 ਕਰੋੜ ਰੁਪਇਆ ਪਿੱਛੇ ਲਾਇਆ ਸੀਗਾ। ਜਾਣਿਆ ਸੀ 60-65 ਕਰੋੜ ਦੇ ਲਾਗੇ ਇਹ ਸੜਕ ਦੇ ਉੱਤੇ ਲਾਇਆ। ਇੱਥੇ ਜਦੋਂ ਹੜਾ ਆਇਆ ਥੋੜੇ ਦੇ ਪਹਿਲਾਂ ਇੱਥੇ 6-6 ਫੁੱਟ ਪਾਣੀ, 5-5 ਫੁੱਟ ਪਾਣੀ ਇੱਥੇ ਤੇ 4 ਫੁੱਟ ਇੱਕ ਇੱਥੇ ਵੀ ਫੁੱਟ ਪਾਣੀ। ਬਾਬੇ ਦੀ ਇੰਨੀ ਕਿਰਪਾ ਹੋਈ ਇਮਾਨਦਾਰੀ ਨਾਲ ਬਣੀ ਏ ਸੜਕ ਇੰਨੀ ਵਧੀਆ ਬਣੀ ਕਿ ਸੜਕ ਕਿਦੋਂ ਟੁੱਟੀ ਨਹੀਂ ਮਾੜੇ ਪੱਧਰੇ ਕਿਦੋਂ ਕੰਡੇ ਜਿਹੜੇ ਉਹ ਭੁੱਲ ਗਏ ਜਿੱਥੇ ਪਾਣੀ ਬਹੁਤ ਸਪੀਡ ਨਾਲ ਵਜਾ ਪਰ ਕੁੱਲ ਵਲਾਕੇ ਤੁਸੀਂ ਦੇਖੋ ਇੱਕ ਸੜਕ ਅੰਬਸਰ ਤੱਕ ਉਸੇ ਤਰ੍ਹਾਂ ਦੀ ਨਹੀਂ ਮੇਰੇ ਹਲਕੇ ਦੇ ਵਿੱਚ ਇਹੀ ਮੇਨ ਸੜਕ ਸੀ ਤੇ ਇਹੋ ਅਛੜ ਜਿਹੜੀ ਬਚ ਗਈ ਬਾਕੀ ਲਿੰਕ ਲੋਡਾਂ ਸਾਰੀਆਂ ਜਿਹੜੀਆਂ ਜੁੜ ਗਈਆਂ ਇਹਨੂੰ ਕਹਿੰਦੇ ਇਮਾਨਦਾਰੀ ਦਾ ਕੰਮ ਇੰਨਾ ਵਧੀਆ ਕੰਮ ਠੇਕੇਦਾਰਾਂ ਨੇ ਮੇਰੇ ਅਫਸਰਾਂ ਨੇ ਕੀਤਾ ਸੀਗਾ ਕਿ ਅੱਜ ਕੋਈ ਗਿਲਾ ਨਹੀਂ ਹੈ ਇਹਨੂੰ ਕੋਈ ਦੁੱਖ ਨਹੀਂ ਆ ਮੈਂ ਸਮਝਦਾ ਕਿ ਵਕਾਈ ਜੇ ਇਮਾਨਦਾਰੀ ਨਾਲ ਕੰਮ ਕਰਦੇ ਹੋ ਤੋ ਉਹ ਕੰਮ ਦੇ ਰਿਜ਼ਲਟ ਚੰਗੇ ਹੁੰਦੇ ਆ ਅੱਜ ਇੱਕ ਛੜਕ ਅਸੀਂ ਸਾਫ ਕਰ ਰਹੇ ਹਾਂ ਸਫਾਈ ਦਾ ਆਖਰੀ ਦਿਨ ਆ ਬਾਬਾ ਜੀ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਚ ਹੀ ਇਹ ਸ਼ਰਧ ਨੂੰ ਸਾਫ ਕਰਾਵੇ ਆ ਪਦੇ ਮੰਦ ਖੁਸ਼ ਹੋ ਗਿਆ ਵੇਖ ਕੇ ਕਿ ਇੰਨੀ ਪਿਆਰੀ ਛੜਕ ਜਿੱਤੇ ਇੰਨਾ ਵੱਡਾ ਪਾਣੀ ਆਇਆ ਹੋਵੇ ਜਿਹਦੇ ਤੇ ਪਿਛਲੇ 15 ਦਿਨ ਤੋਂ ਜਿਹੜੇ ਸਾਡੇ ਕਾਸ ਸੇਵਾ ਵਾਲੇ ਬਾਬੇ ਮਿੱਟੀ ਦਾ ਕੰਮ ਕਰਾਵੇ ਅੰਦਰ ਅੱਗੇ ਜਿਹੜੇ ਆ ਬੰਦ ਬੰਨ ਰਹੇ ਹਜ਼ਾਰਾਂ ਟਰਾਲੀਆਂ ਮਿੱਟੀ ਦੇ ਲੰਘਦੇ ਆ ਹਜ਼ਾਰਾਂ ਟਰਾਲੀਆਂ ਸੇਵਾ ਵਾਲੇ ਲੰਘੇ ਪਾਦੇ ਸੜਕ ਜਿਹੜੀ ਆ ਉਦਾਂ ਹੀ ਮਜਬੂਤ ਦੀ ਮਜਬੂਤ ਆ ਮੈਨੂੰ ਇਹ ਮੰਨਦੀ ਬਹੁਤ ਖੁਸ਼ੀ ਹੋਈ ਕੋਈ ਨਾਲੇ ਜਿਹੜਾ ਵੀ ਕੰਮ ਕਰਾਵਾਂਗੇ ਇਮਾਨਦਾਰੀ ਦੇ ਨਾਲ ਵਧੀਆ ਕੋਈ ਕੰਮ ਜਿਹੜਾ ਇੱਦਾ ਦਾ ਦੀ ਹੋਊਗਾ ਕਿ ਜਿਹੜੇ ਕੰਮ ਦੀ ਲੋਕ ਲਾਂਭਾ ਦੇਣ ਇਹ ਸਾਲ ਹੋ ਗਿਆ 1.5 ਸਾਲ ਸੜਕ ਬਣੀ ਦੂ ਤੁਸੀਂ ਦੇਖ ਲਓ ਕਿੰਨੀ ਵਧੀਆ ਸੜਕ ਜਿਹੜੀ ਉਹ ਬਣੀ ਐ ਕਿੰਨੇ ਵਧੀਆ ਤੇ ਕੰਮ ਹੋਇਆ ਉਹ ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਹੋਈ ਆ ਅਸੀਂ ਸੇਵਾ ਕਰਦੇ ਛੱਕਦੇ ਉੱਤੇ ਆ ਦੇਖੋ ਪਿੱਛੇ ਟਿੱਪਾ ਪਾਦੇ ਇਹ ਟਿੱਪਾ ਮਿੱਟੀ ਦਾ ਪਾਦੇ ਇਦਾਂ ਪਤਾ ਨਹੀਂ ਹਜ਼ਾਰਾਂ ਟਿੱਪਾ ਰੋਜ਼ ਮਿੱਟੀ ਦੇ ਭਰੇ ਲੰਘਦੇ ਸਾਡਾ ਬੰਦ ਬੰਨਦੇ ਬਾਬੇ ਪਾਦੇ ਸੜਕ ਜਿਹੜੀ ਇੰਨੀ ਮਜ਼ਬੂਤ ਹੈ ਕਿ ਛੱਕਦੇ ਕੁਛ ਨਹੀਂ ਹੋਇਆ ਔਰ ਇੰਨਾ ਸੇਵਾ ਕਰਦੇ ਆ ਮਿੱਟੀ ਦਾ ਟਿੱਪਾ ਇਹ ਵੀ ਮਿੱਟੀ ਦਾ ਟਿੱਪਾ ਹੈ ਉਹ ਵੀ ਮਿੱਟੀ ਦਾ ਟਿੱਪਾ ਹੈ ਉਹ ਪਿਛਲਾ ਮਿੱਟੀ ਦਾ ਟਿੱਪਾ ਹੈ ਇਹ ਲੰਘਣੇ ਇਹਦੇ ਉਹ ਦੇ ਦਿਨ ਤੋਂ ਲੱਗਣਿਆ ਕਿਉਂਕਿ ਸਾਡੇ ਸੰਤ ਮਹਾਂਪੁੱਤ ਜਿਹੜੇ ਗਾੜੀ ਸੇਵਾ ਕਰਦੇ ਕੋ ਮੇਰੇ ਕਹਾਂ ਤੋਂ ਪਾਵ ਕੇ ਜੇ ਚੰਗੀ ਮਾਨਤਾ ਵੀ ਨਾ ਸ਼ਰਤ ਬਣੀ ਅੱਜ ਇਹ ਸ਼ਰਤ ਸਾਡੀ ਕਾੜ ਕੱਢ ਗਈ ਅੱਜ ਲੋਕਾਂ ਨੂੰ ਇਹ ਝੱਗਦੇ ਕੋਈ ਤੰਗੀ ਨਹੀਂ ਸਾਡਾ ਆਪਣਾ ਕਲਜੀਤ ਸਿੰਘ ਘੱਟ